ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਗੱਭਣ ਤੇ ਇੱਕ ਤਾਜੀ ਸੂਈ ਝੋਟੀ, ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਜਰ ਸਿੰਘ ਜੀ।
ਨਾਮ ਮੇਜਰ ਸਿੰਘ, ਪਿੰਡ ਠੁੱਲੇਵਾਲ, ਜ਼ਿਲ੍ਹਾ ਬਰਨਾਲਾ। ਠੀਕ ਹੈ, ਨਜ਼ਦੀਕ ਆਪਣੇ ਨੰਗਲ ਝਲੂਰੇ ਦਾ ਦੇ ਪਿੰਡ ਆ ਗਏ
ਹਾਂ, ਪਿੰਡ ਠੁੱਲੇਵਾਲ ਜੀ। ਹਾਂ ਹਾਂ, ਨੰਗਲ ਦੇ ਨਾਲ ਲੱਗਮਾ ਕਿਲੋ 2 ਕਿਲੋਮੀਟਰ ਤੇ ਸਾਡਾ ਪਿੰਡ ਠੁੱਲੇਵਾਲ ਪੈ ਜਾਂਦਾ ਹੈਗਾ ਜੀ।
ਜੀ।
ਹਾਂਜੀ।
ਨੰਬਰ ਆਪਣਾ ਬਾਈ ਜੀ?
ਨੰਬਰ 98721 85687 ਜੀ।
98721
85687 ਜੀ।
85687।
ਹਾਂਜੀ
ਠੀਕ ਆ, ਅੱਜ ਆਪਣੇ ਘਰੇਲੂ ਦੋ ਜਾਨਵਰ ਵਿਕਾਊ ਆ।
ਹਾਂਜੀ ਹਾਂਜੀ ਹਾਂ।
ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖਦੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਤੀਏ ਸੂਏ ਸੂਈ ਆ ਜੀ ਹੁਣ।
ਅੱਛਾ, ਤੀਜੇ ਸੂਏ ਸੂਈ ਆ। ਬੱਚਾ ਇਹਨੇ ਦੇਤਾ ਆਪਣਾ ਕੱਟਾ ਮੇਲ ਕਾਫ।
ਕੱਟਾ, ਹਾਂਜੀ।
ਤੇ ਕਿੰਨਵਾਂ ਦਿਨ ਹੋ ਗਿਆ ਅੱਜ ਸੂਈ ਨੂੰ ਇਹਨੂੰ?
ਇਹ ਕੱਲ੍ਹ ਸੂਈ ਆ ਜੀ।
ਅੱਛਾ, ਕੱਲ ਸੂਈ ਹੈ। ਜੇਰ ਜੂ ਰੋਕਿਆ ਜਾਵਾਂ
ਜੇਰ ਐਨ ਓਕੇ ਪਈ ਆ ਜੀ, ਪੂਰੀ ਫਰ ਕਲਾਸ ਬੈਠੀ ਤੇ ਜੇਰ ਪਈ ਆ, ਪੂਰੀ ਇੱਕ ਨੰਬਰ ਜੇਰ।
ਜੀ। ਅੱਛਾ, ਕੱਟਾ ਮਗਰ ਚੰਗੇ ਸਾਨ ਦਾ ਵਧੀਆ।
ਹਾਂਜੀ, ਇਹ ਬਿਰਲੇ ਦਾ ਟੀਕਾ ਭਰਾਇਆ ਸੀਗਾ ਅਸੀਂ ਨੇ ਝੋਟੀ ਦਾ ਸਪੈਸ਼ਲ।
ਅੱਛਾ, ਯੁਵਰਾਜ ਲੈਣ ਚੋਂ ਆ ਗਿਆ ਕਰਨਵੀਰ ਦਾ ਬਿਰਲਾ ਸਾਨ
ਹਾਂ ਹਾਂ, ਉਹਦਾ ਰਿਕਾਰਡ ਵੀ ਪਿਆ ਸਾਡੇ ਕੋਲ। ਹਾਂਜੀ।
ਜੀ। ਤੇ ਦੁੱਧ ਪਿਛਲੀ ਵਾਰ ਕਿੰਨਾ ਕੁ ਚੋਇਆ ਆਪਾਂ ਇਹਦਾ?
ਪਿਛਲੇ 18-20 ਕਿਲੋ ਦੁੱਧ ਚੋਇਆ ਜੀ ਮੈਂ।
ਅੱਛਾ, ਪਿਛਲੇ ਸੂਏ ਆਪਾਂ 18 ਕਿਲੋ ਦੁੱਧ ਚੋਇਆ
ਹਾਂ, ਸਾਨੂੰ ਐਤਕੀ ਉਮੀਦਵਾਰੀ ਆ ਵੀ 18-20 ਤੋਂ ਵੱਧ ਕੇ ਦੇਊਗੀ, ਘਟਦੀ ਨਹੀਂ।
ਜੀ। ਬਾਕੀ ਚੋਣ ਚਵਾ ਵਧੀਆ, ਲੰਬਾ ਟਾਈਮ ਦੁੱਧ ਦਿੰਦੇ
ਪੂਰਾ ਇੱਕ ਨੰਬਰ ਜੀ, ਇੱਕ ਨੰਬਰ। ਸਾਰੀ ਚਵਾਈ ਇੱਕ ਨੰਬਰ ਹੋਊਗੀ ਥਣਾਂ ਦੀ, ਚਾਰਾਂ ਦੀ।
ਜੀ।
ਅਗਾੜੀ ਮੂਹਰਲੇ ਥਣਾਂ ਦੀ 3 ਲੀਟਰ ਦੀ ਅਗਾੜੀ ਹੋਊਗੀ ਜੀ।
ਅੱਛਾ, 3 ਲੀਟਰ ਦੀ ਲਗਭਗ ਇਹਦੀ ਇਕੱਲੀ ਗਾੜੀ ਹੋਈ ਆ।
ਅਗਾੜੀ ਆ ਮੂਹਰਲੀ, ਹਾਂਜੀ।
ਤੇ ਆਪਣੀ ਘਰ ਦੀ ਹੋਮ ਬਰੀਡ ਤਿਆਰ ਕਰੀ ਵਾ, ਖਰੀਦੀ ਸੀ ਆਪਾਂ ਕਿਤੋਂ ਇਹ?
ਇਹ ਪਿਛਲੇ ਸਾਲ ਅਸੀਂ ਖਰੀਦੀ ਸੀਗੀ, ਸਾਡੇ ਘਰਦਿਆਂ ਦੇ ਗੋਡਿਆਂ ਦੀ ਪ੍ਰੋਬਲਮ ਆ ਗਈ, ਇਸ ਕਰਕੇ ਮਾਲ ਮੇਰਾ ਵਿਕਾਊ ਆ।
ਅੱਛਾ, ਖਰੀਦੀ ਕਿੱਥੋਂ ਸੀ ਆਪਾਂ ਪਿਛਲੇ ਸਾਲ?
ਹਾਂਜੀ, ਇਹ ਹਰਿਆਣੇ ਚੋਂ ਲਿਆਂਦਾ ਜੀ ਜੋੜਾ।
ਕਿੱਥੋਂ ਲੈ ਕੇ? ਅੱਛਾ, ਜੋੜਾ ਦੋਨੇ ਮੱਝਾਂ ਦਾ ਇਕੱਠਾ ਹਰਿਆਣੇ ਚੋਂ ਲੈ ਕੇ ਆਂਦਾ ਜੀ।
ਹਰਿਆਣੇ ਚੋਂ ਲਿਆਂਦਾ ਜੀ। ਹਾਂ
ਅੱਛਾ, ਇੱਕ ਸੂਆ ਦੁੱਧ ਘਰ ਪੀ ਲਿਆ ਤੇ ਹੁਣ ਆਪਾਂ ਦੋਨੇ ਵੇਚਣੀਆਂ ਹੈਗੀਆਂ।
ਹਾਂਜੀ ਹਾਂਜੀ।
ਤੇ ਰੇਟ ਵਗੈਰਾ ਇਹਦਾ ਕੀ ਰਹੂਗਾ ਜੀ?
ਇਹਦਾ 2 ਲੱਖ ਰੁਪਈਆ ਜੀ ਉਹ।
ਅੱਛਾ, ਰੇਟ 2 ਲੱਖ ਰੁਪਈਆ।
ਹਾਂਜੀ।
ਤੇ ਜੇਕਰ ਕੋਈ ਵੀਰ ਸਾਈ ਦਾ 18 ਕਿਲੋ ਚਵਾ ਦਿਆਂਗੇ।
ਮੈਂ ਕਹਿੰਦਾ ਵੀ ਅੱਜ ਤੋਂ 10 ਦਿਨਾਂ ਨੂੰ 20 ਲੀਟਰ ਦੀ ਗਾਰੰਟੀ ਦੇਵਾਂਗੇ ਜੀ, 20 ਲੀਟਰ ਵੀ ਚੋ ਕੇ ਦੇ ਸਕਦੇ ਹਾਂ ਜੀ।
ਅੱਛਾ, ਕਹਿੰਦੇ ਆਪਾਂ ਨੂੰ ਪੂਰਾ ਮਾਣ ਆ ਝੋਟੀ ਤੇ ਜਮਾ।
ਪੂਰਾ ਮਾਨ ਆ ਜੀ, ਹਾਂ।
ਤੇ ਰੇਟ ਚੋਂ ਗੁੰਜਾਇਸ਼ ਹੋ ਜੂ ਮੌਕੇ ਤੇ?
ਹਾਂਜੀ, ਗੁੰਜਾਇਸ਼ ਹੋ ਜੂਗੀ।
ਤੋਰ ਦੇ ਬਾਅਦ। ਸੋ ਵੀਰੋ, ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚੰਗੀ ਵਜਨ ਵਜੂਦ ਵਾਲੀ, ਤੀਸਰਾ ਸੂਆ ਝੋਟੀ ਸੂਈ ਆ। ਸਵੇਰ ਦਾ ਟਾਈਮ ਜਿਹੜੇ ਆਪਾਂ ਵੀਡੀਓ ਕਵਰ ਕਰਦੇ ਪਏ ਆ ਤੇ ਮੁੱਲ ਆ ਗਿਆ 2 ਲੱਖ ਰੁਪਈਆ। ਪਿਛਲੇ ਸਾਲ ਵੀਰ ਹਰਿਆਣੇ ਦੇ ਵਿੱਚੋਂ ਪਰਚੇਸ ਕਰਕੇ ਲੈ ਕੇ ਬਹੁਤ ਵੀ ਡਿਮਾਂਡ ਕਰਦੇ ਕਿ ਅਸੀਂ ਘਰੇਲੂ ਝੋਟੀ ਲੈਣੀ ਹੈਗੀ, ਤੇ ਘਰੇਲੂ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਤੇ ਸਾਫ ਸੁਥਰਾ ਲੇਵਾ ਤੇ ਮੁੱਲ 2 ਲੱਖ ਰੁਪਈਆ, 18 ਕਿਲੋ ਦੁੱਧ ਵੀਰ ਕਹਿੰਦਾ 10 ਦਿਨ ਰੁਕ ਜਾ, ਆਪਾਂ ਚਵਾ ਕੇ ਦੇ ਦਾਂਗੇ। ਮੋੜ ਲਿਓ ਬਾਈ ਜੀ, ਮੋੜ ਲਿਓ। ਤੇ ਪਿਛਲੇ ਸਾਲ ਫਿਰ ਕਿੰਨੇ ਟਾਈਮ ਦਾ ਗੈਪ ਪਿਆ, ਦੁੱਧੋਂ ਕਿੰਨਾ ਟਾਈਮ ਹਟੀ ਰਹੀ ਹੈ ਜੀ?
ਇਹ 3 ਮਹੀਨੇ ਹੀ ਛੱਡੀ ਆ ਜੀ ਦੁੱਧ ਅਸੀਂ।
ਅੱਛਾ, 3 ਮਹੀਨੇ ਦਾ ਗੈਪ ਪਿਆ ਸਿਰਫ।
ਹਾਂਜੀ।
ਸੋ ਵੀਰੋ, ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚੰਗੇ ਵਜਨ ਵਜੂਦ ਵਾਲੀ, ਤੀਜਾ ਸੂਆ ਝੋਟੀ, ਤਾਜੀ ਸੂਈ ਸਵਾਈ। ਬੱਚਾ ਇਹਦੇ ਪਿੱਛੇ ਮੇਲ ਕਾਫ ਹੈ ਬਿਰਲੇ ਸਾਹ ਦਾ।
ਇਹ
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਚੰਗੇ ਕੱਦ ਕਾਠ ਵਜਨ ਵਜੂਦ ਦੇ ਵਿੱਚ, ਇਹ ਨਹੀਂ ਗੱਲ ਵੀ ਲਿੱਸੀ ਨਾ ਵੀ, ਤੇ ਚੋਣ ਚਵਾ ਦੀ ਪੂਰੀ ਓਕੇ ਜਮਾ ਹਨਾ। ਤੇ ਬਾਕੀ ਸ਼ਾਂਤ ਸੁਭਾਅ ਦੀ ਹੈ ਜਮਾ, ਕਿਸੇ ਪਾਸੋਂ ਕੋਈ ਹੱਥ ਧਰਾ ਵਾਲੀ ਗੱਲ ਹੈ ਹੀ ਨਹੀਂ।
ਹਾਂਜੀ, ਉਹ ਹਾਂਜੀ
ਸੋ ਥਣ ਇੱਕ ਵਾਰ ਨੇੜੇ ਤੋਂ ਵੀਰ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ। ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ, ਤਾਜੀ ਸੂਈ ਸਵਾਈ।
ਤੇ ਆਪਾਂ ਅੰਕਲ ਜੀ ਦੂਜੇ ਨੰਬਰ ਜਿਹੜੀ ਗੱਭਣ ਮੈਂਹ ਦੇਖ ਰਹੇ ਹਾਂ, ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਜੀ ਤੀਜੇ ਸੂਏ ਸੂਣਾ ਗਾ ਜੀ ਇਹਨੇ।
ਅੱਛਾ, ਇਹ ਵੀ ਦੋਨੇ ਇੱਕੋ ਘਰੋਂ ਆਈਆਂ ਇਕੱਠੀਆਂ?
ਨਹੀਂ, ਅੱਡੋ ਅੱਡੀ ਆਈਆਂ ਹੋਈਆਂ ਨੇ।
ਅੱਛਾ, ਆਈਆਂ ਉਧਰੋਂ ਹਰਿਆਣਾ ਸਾਈਡ ਤੋਂ ਆ
ਹਰਿਆਣੇ ਚੋਂ ਆਈਆਂ ਨੇ, ਆਈਆਂ ਅੱਡੋ ਅੱਡੀ ਨੇ, ਆਈਆਂ ਇਕੱਠੀਆਂ ਨੇ।
ਜੀ। ਇਹਨੇ ਆਪਣੇ ਕੋਲ ਦੁੱਧ ਕਿੰਨਾ ਪਾਇਆ ਹੈਗਾ?
ਇਹਨੇ ਦੁੱਧ 20 ਕਿਲੋ ਕੱਢਿਆ ਜੀ ਇਹਨੇ।
ਅੱਛਾ, ਇਹਨੇ ਦੂਜੇ ਸੂਏ 20 ਕਿਲੋ ਚੋਇਆ ਆਪਾਂ।
ਚੋਇਆ ਜੀ ਆਪਾਂ ਨੇ, ਹਾਂ।
ਤੇ ਇਹਦੇ ਅੱਜ ਸੂਣ ਚ ਦਿਨ ਕਿੰਨੇ ਬਾਕੀ ਪਏ ਆ?
ਇਹਦੇ ਹਜੇ 25 ਦਿਨ ਰਹਿੰਦੇ ਇਹਦੇ ਸੂਣ ਦੇ ਜੀ।
ਅੱਛਾ, 25 ਦਿਨ ਅੱਜ ਇਹਦੇ ਸੂਣ ਚ ਬਾਕੀ ਆ।
ਹਾਂਜੀ,
ਅੱਛਾ, ਕਹਿੰਦਾ ਵਾ ਆਪਾਂ ਨਾਲ ਇਹਦੀ ਵੀਡੀਓ ਬਣਾਉਣੀ ਕਰਕੇ ਨਾਲ ਹੀ ਦਿਖਾਤੀ ਆਪਾਂ ਨਾ
ਨਾਲ ਹੀ ਦਿਖਾਤੀ ਵੀ ਅਸੀਂ ਮਾਲ ਨਾ ਵੇਚਣਾਗਾ, ਘਰਦਿਆਂ ਦੀ ਗੋਡਿਆਂ ਦੀ ਪ੍ਰੋਬਲਮ ਆਈ ਕਰਕੇ ਸਾਰਾ ਮਾਲ ਵੇਚਣਾ। ਜੇ ਕਿਸੇ ਭਾਈ ਨੂੰ ਇਹ ਕੱਚੀ ਲੈ ਕੇ ਜਾਣੀ ਹੋਵੇ ਤਾਂ ਵੀ ਆਪਣੀ ਗਾਰੰਟੀ ਹੋਊਗੀ, ਕੱਚੀ ਵੀ ਆਪਾਂ ਦੇ ਦੇਵਾਂਗੇ।
ਜੀ। ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਹੂਗਾ ਜੀ ਸਵਾ ਤੋਂ ਲੈ ਕੇ 2 ਲੱਖ ਰੁਪਈਆ।
ਅੱਛਾ, ਕਹਿੰਦਾ ਆਪਾਂ 2 ਲੱਖ ਹੀ ਰੇਟ ਇਹਦਾ ਆ ਗਿਆ ਜਮਾ।
ਦੇ ਦਿਆਂਗੇ 2 ਲੱਖ ਦੀ, ਊਂ 2.25 ਲੱਖ ਰੁਪਈਆ ਰੇਟ
ਅੱਛਾ, 2 2.25 ਲੱਖ ਮੁੱਲ ਆ, 2 ਲੱਖ ਦੀ ਆਪਾਂ ਦੇ ਦਿਆਂਗੇ।
ਦੇ ਦਿਆਂਗੇ।
ਤੇ ਇਹਦੇ ਟੀਕਾ ਕਿਹੜਾ ਲੱਗਿਆ ਵਾ ਜੀ?
ਇਹਦੇ ਟੀਕੇ ਇਹੀ ਲੱਗਿਆ ਹੋਇਆ ਜੀ,
ਅੱਛਾ, ਆਪਣਾ ਬਿਰਲੇ ਸਾਹ ਦਾ ਜੀ।
ਬਿਰਲੇ ਸਾਹਮਣੇ ਦਾ ਜੀ।
ਤੋਰਿਓ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਆਪਣੀ ਗੱਭਣ ਮੈਂਹ ਦੇਖ ਰਹੇ ਹਾਂ, ਤੀਜਾ ਸੂਆ ਇਹ ਸੂਰੀ ਆ, 25 ਦਿਨ ਦੀ ਬਾਕੀ ਆ, 2.25 ਲੱਖ ਰੁਪਈਆ ਇਹਦੀ ਡਿਮਾਂਡ ਆ, 2 ਲੱਖ ਰੁਪਈਏ ਦੀ ਵੀਰ ਕਹਿੰਦਾ ਜੈਸ ਔਰ ਨੋ ਦੇ ਦਾਂਗੇ। ਤੇ 18-19 ਕਿਲੋ ਦੁੱਧ ਇਹਦਾ ਦੱਸਦੇ ਕਿ ਚੋਇਆ ਹੋਇਆਗਾ ਤੇ ਸੂਣ ਦੇ ਵਿੱਚ ਇਹਦੇ ਪਏ ਅੱਜ 25 ਦਿਨ ਪੈਂਡਿੰਗ। ਤੇ ਅੰਕਲ ਜੀ ਚੋਣ ਚਵਾ ਦੀ ਕਿਵੇਂ ਪੋਲੀ ਸੀ? ਵਧੀਆ ਜੀ।
ਮੈਂ ਕਿਹਾ ਜੀ ਐ ਰੂਮ ਵਰਗੀ ਪੋਲੀ ਆ, ਧਾਰ ਪੂਰੀ ਇੱਕ ਨੰਬਰ।
ਜੀ, ਤੇ ਕਹਿੰਦਾ ਵਧੀਆ ਘਰੇਲੂ ਰੱਖਣ ਵਾਲੀ ਝੋਟੀ ਆ ਜਮਾ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਵਜਨ ਵਜੂਦ ਬਾਕੀ ਵੱਡੀ ਵੁੱਡੀ ਬਹੁਤ ਆ ਤੇ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਬੋਡੀ weight ਬਹੁਤ ਆ।
ਹਾਂਜੀ ਹਾਂ,
ਤੇ 2.25 ਲੱਖ ਡਿਮਾਂਡ, ਬਿਰਲੇ ਸਾਹਣ ਦੇ ਇਹਦੇ ਸੀਮਨ ਲੱਗਿਆ ਵਾ। ਸੋ ਬਾਕੀ ਪਲੀ ਪੁਲੀ ਤੁਸੀਂ ਦੇਖ ਸਕਦੇ ਹੋ, ਫੁੱਲ ਵਜਨ ਵਜੂਦ ਦੇ ਵਿੱਚ ਆ। ਤੇ ਕਹਿੰਦਾ ਵਾ ਥੋੜੀ ਜਗ੍ਹਾ ਤੰਗ ਆ, ਇੱਕੇ ਥਾਂ ਹੀ ਬੰਨੀ ਰੱਖਦੇ ਆਪਾਂ।
ਅੰਦਰ ਹੀ ਖੜਦੀਆਂ ਨੇ ਜੀ ਆਪਣੀਆਂ ਮੱਝਾਂ, ਅੰਦਰ ਹੀ ਖੜਦੀਆਂ ਨੇ ਜਗ੍ਹਾ ਦੀ ਪ੍ਰੋਬਲਮ।
ਤੇ ਆਪਣਾ ਨੰਬਰ ਬੋਲ ਦਿਓ ਇਹਦੇ ਬਾਰੇ, ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ, ਨੰਬਰ ਆਪਣਾ 98721 85687 ਜੀ।
ਅੱਛਾ, ਕਹਿੰਦੇ ਜਿਹੜੇ ਆਪਾਂ ਰੇਟ ਕੀਤੇ ਮੌਕੇ ਤੇ ਗੁੰਜਾਇਸ਼ ਹੋ ਜੂ ਇਹਨਾਂ ਦੇ ਵਿੱਚੋਂ ਜੀ।
ਹਾਂਜੀ, ਹੋ ਜੂਗੀ।
ਪਿੰਡ ਠੁੱਲੇਵਾਲ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਜ਼ਿਲ੍ਹਾ ਬਰਨਾਲਾ।
ਸੋ ਵੀਰੋ ਵੀਡੀਓ ਦੇਖਣ ਲਈ ਧੰਨਵਾਦ, ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।